ਉਹ ਬਾਦਲ ਕੇ ਵਾਲਾ, ਉਹ ਕੀ ਹੈ, ਸੁਖਬੀਰ ਬਾਦਲ। ਦੱਸੋ ਯਾਰ, ਉਹ ਕਿਹਾ ਕੀ ਕੁਝ ਵੀ ਬੋਲ ਜਾਂਦਾ ਯਾਰ ਉਹ, ਉਹਨੂੰ ਪਤਾ ਹੀ ਨਹੀਂ ਲੱਗਦਾ, ਆਪਦੇ ਆਪ ਨੂੰ ਨਹੀਂ ਪਤਾ ਲੱਗਦਾ ਵੀ ਕੀ ਕਹਿ ਗਿਆ। ਇਹੋ ਜਿਹਿਆਂ ਨੂੰ ਸੰਗਲ ਲੱਗਦੇ ਆ ਪਿੰਡਾਂ 'ਚ ਯਾਰ। ਲੋਕ ਲਾਂਭਾ ਦੇ ਕੇ ਜਾਂਦੇ ਆ, ਗੁਰਦੇਵ ਸਿੰਘ ਤੇਰਾ ਮੁੰਡਾ ਕਿਸੇ ਦੇ ਰੋੜਾ ਰੂੜਾ ਨਾ ਮਾਰੇ, ਬੁਰਜੀ ਨਾ ਬੰਨ ਲਾ। ਵਾਰਸ ਬਣਾ ਤੇ ਪੰਜਾਬ ਦੇ, ਪੰਜਾਬੀ ਬੋਲਣੀ ਨਹੀਂ ਆਉਂਦੀ, ਪੰਜਾਬੀ ਟੱਬਰ 'ਚ ਬੋਲਦੇ ਨਹੀਂ ਇਹ। ਮੈਂ ਰਿਹਾ ਹੋਇਆ ਇਹਨਾਂ ਦੇ ਨਾਲ, ਬਾਦਲਾਂ ਕੇ ਟੱਬਰ 'ਚ ਰੱਬ ਨੇ ਮੈਨੂੰ ਡੂਢ ਕੁ ਸਾਲ ਦੀ ਪ੍ਰੈਕਟਿਸ ਕਰਾਈ ਹੋਈ ਹੈ। ਮਨਪ੍ਰੀਤ ਬਾਦਲ ਦੇ ਘਰੇ ਰਿਹਾ, ਅੰਗਰੇਜ਼ੀ ਬੋਲਦੇ ਆ ਆਪਸ ਸਾਰੇ, ਪੰਜਾਬੀ ਨਹੀਂ ਆਉਂਦੀ। ਪੰਜਾਬੀ ਦਾ ਅਖਬਾਰ ਮੈਂ ਪੜ੍ਹ ਕੇ ਸੁਣਾਉਂਦਾ ਸੀ ਉਹਨੂੰ, ਫੋਟੋ ਹੀ ਦੇਖਦਾ ਸੀ, ਆ ਦੇਖਿਓ ਜੀ ਮਾਨ ਸਾਹਿਬ ਕਿਤੇ ਕੋਈ ਗਲਤ ਤਾਂ ਨਹੀਂ ਛਪ ਗਿਆ ਆਪਣੇ ਬਾਰੇ, ਲੈ ਮੈਂ ਜੋ ਮਰਜ਼ੀ ਪੜ੍ਹ ਕੇ ਸੁਣਾਦਾ ਜੀ, ਮੈਂ ਇਹੋ ਜਿਹਾ ਹੁੰਦਾ। ਪੰਜਾਬੀ ਆਉਂਦੇ ਨਹੀਂ, ਪੰਜਾਬ ਤੇ ਰਾਜ ਕਰਨ ਨੂੰ ਫਿਰਦੇ ਆ, ਕਿਉਂਕਿ ਪੜ੍ਹੇ ਤਾਂ ਪਹਾੜਾਂ ਵਾਲੇ ਸਕੂਲਾਂ 'ਚ ਹੈ। ਉਹ ਕੀ ਕਹਿੰਦਾ ਫਿਰਦਾ, ਜਿੱਧਰ ਜਾਵਾਂ ਮੈਂ ਆਲੇ ਦੁਆਲੇ ਦੇਖਦਾ ਸਾਰਾ ਕੁਝ ਬਾਦਲ ਸਾਹਿਬ ਨੇ ਬਣਾਇਆ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ ਨੇ, ਕਣਕਾਂ ਕਿਵੇਂ ਲਹਿਰਾਉਂਦੀਆਂ ਫਿਰਦੀਆਂ ਬਾਦਲ ਸਾਹਿਬ ਨੇ, ਸੜਕਾਂ ਸਾਰੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਦੇਖੋ ਬਾਦਲ ਸਾਹਿਬ ਹੀ ਯਾਦ ਆਉਂਦੇ ਆ, ਬਾਦਲ ਸਾਹਿਬ ਨੇ ਕੀਤੇ ਸਾਰੇ ਕੰਮ। ਮੈਂ ਕਿਹਾ ਜਦੋਂ ਕੋਟਕਪੂਰੇ ਤੇ ਬਰਗਾੜੀ ਵਿੱਚ ਦੀ ਲੰਘਦਾ ਹੋਵੇਗਾ ਉਦੋਂ ਨੀਂਦ ਆ ਜਾਂਦੀ ਹੈ। ਉਹ ਵੀ ਗੁਰੂ ਸਾਹਿਬ ਦੀ ਬੇਅਦਬੀ ਬਾਦਲ ਸਾਹਿਬ ਨੇ ਕਰਾਈ ਸੀ, ਉਦੋਂ ਮੁੱਖ ਮੰਤਰੀ ਸੀ ਉਹ, ਤੇ ਉਹ ਆਪ ਆਪ ਹੋਮ ਮਿਨਿਸਟਰ ਸੀ ਇਹ ਉਦੋਂ। ਫਿਰ ਉਹਦੀ ਜ਼ਿਕਰ ਕਰਦਾ ਕਦੇ ਬੇਅਦਬੀਆਂ ਕਰਾ ਕੇ ਅਕਾਲ ਤਖਤ ਸਾਹਿਬ ਤੇ ਹਾਂ ਕਰਤੀ ਹਰ ਗੱਲ ਦੀ, ਮੰਨ ਗਿਆ। ਬਾਅਦ 'ਚ ਬਾਹਰ ਆ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਚਲੋ ਛੱਡੋ ਲੈ ਇੱਥੇ ਤੁਹਾਡੇ ਕੋਲੇ ਮੁੱਕਰ ਕੇ ਗਿਆ ਮੈਂ ਮੁਕਤਸਰ। ਹੱਦ ਹੈ ਯਾਰ, ਅਕਾਲ ਤਖਤ ਸਾਹਿਬ ਨੂੰ ਐ ਜੇਬ 'ਚ ਪਾਈ ਫਿਰਦੇ ਐ, ਜਥੇਦਾਰ ਬਦਲ ਦੋ ਜਿਹਨੇ ਫੈਸਲਾ ਗਲਤ ਦਿੱਤਾ, ਤੇ ਉਹ ਹਜੇ ਕਹਿੰਦੇ ਆ ਬਸ ਅਕਾਲੀ ਦਲ ਖੇਤਰੀ ਪਾਰਟੀ, ਤੁਹਾਡੀ ਆਪਣੀ ਮਾਂ ਪਾਰਟੀ। ਅੱਛਾ ਇੱਕ ਸਾਨੂੰ ਤਾਂ ਕੋਈ ਪੁੱਛਦਾ ਹੀ ਨਹੀਂ, ਆਪਾਂ ਨੂੰ ਪਬਲਿਕ ਤਾਂ ਯਾਰ ਕੋਈ ਪੁੱਛਦਾ ਹੀ ਨਹੀਂ ਵੀ ਕੋਈ ਫੈਸਲਾ ਲੈਣ ਵੇਲੇ। ਇੱਕ ਨੇ ਮਹਾਤਮਾ ਗਾਂਧੀ ਨੂੰ ਬਾਪੂ ਬਣਾਤਾ, ਮੈਂ ਬਾਪੂ ਗਾਂਧੀ, ਨਹਿਰੂ ਨੂੰ ਚਾਚਾ ਬਣਾਤਾ ਜੀ। ਆਪਾਂ ਨੂੰ ਪੁੱਛਿਆ ਵੀ ਇਹ ਬਾਪੂ ਚਾਚਾ ਹੈਗੇ ਸਾਡੇ? ਕੋਈ ਭਾਈ ਬਣਦਾ ਵੀ ਮੈਂ ਤੁਹਾਡਾ ਭਰਾ ਜਾਂ ਪੁੱਤ ਆ ਨਾ, ਇਹ ਕਹੀ ਜਾਂਦਾ ਆਉਂਦਾ ਬਾਪੂ ਬਾਦਲ ਯਾਦ ਹੁਣ, ਲੈ ਦੱਸ ਉਹ ਬਾਪੂ ਬਣਾਤਾ ਹੁਣ ਇੱਥੇ ਪੰਜਾਬ 'ਚ। ਚਲੋ ਉਹ ਹੈ ਨਹੀਂ ਦੁਨੀਆ ਤੇ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਮੈਂ ਤਾਂ ਬਹੁਤ ਅਰਦਾਸਾਂ ਕੀਤੀਆਂ ਕਿ ਹੋਰ ਲੰਬਾ ਜਿਉਣ ਤਾਂ ਕਿ ਅਕਾਲੀ ਦਲ ਦਾ ਹੋਰ ਬੁਰਾ ਹਾਲ ਦੇਖ ਕੇ ਜਾਣ। ਚਲੋ ਜਿੰਨਾ ਕੁ ਦੇਖ ਗਏ ਉਨਾ ਹੀ ਬਹੁਤ।
ਸੋ ਵੀਰੋ, ਇਹ ਹਜੇ ਨਹੀਂ ਰੱਜੇ, ਹਜੇ ਨਹੀਂ ਰੱਜੇ, ਹਜੇ ਕਹਿੰਦੇ ਹੋਰ ਹੋਰ ਲੁੱਟਣਾ ਹੈ। ਆਪ ਨੂੰ ਪਤਾ ਨਹੀਂ ਹੋਣਾ ਸ਼ਾਇਦ ਸਾਡੇ ਕੋਲ ਕਿੰਨੀ ਪ੍ਰਾਪਰਟੀ ਹੈ। ਕੋਈ ਗੱਲ ਨਹੀਂ, ਮੈਨੂੰ ਤਾਂ ਇਸੇ ਗੱਲ ਤੇ ਸੰਤੁਸ਼ਟੀ ਹੈ ਵੀ ਆਮ ਘਰਾਂ ਦੇ ਮੁੰਡਿਆਂ ਨੇ ਆ ਕੇ, ਆਮ ਘਰਾਂ ਦੀਆਂ ਕੁੜੀਆਂ ਨੇ ਆ ਕੇ ਆਮ ਲੋਕਾਂ ਦੀ ਸਹਾਇਤਾ ਨਾਲ ਆ ਵੱਡਿਆਂ ਵੱਡਿਆਂ ਨੂੰ ਵਕਤ ਪਾ ਰੱਖਿਆ। ਸੋ ਇਸ ਕਰਕੇ ਹੁਣ ਉਹ ਚਿੱਟਾ ਸਾਡੀਆਂ ਨਸਾਂ 'ਚ ਇਹਨਾਂ ਨੇ ਵਾੜਤਾ, ਸਾਡੀਆਂ ਨਾੜਾਂ ਵਿੰਨਤੀਆਂ ਯਾਰ ਇਹਨਾਂ ਨੇ, ਹਰ ਘਰ 'ਚ ਚਿੱਟੇ ਰੰਗ ਦਾ ਸੱਥਰ ਵਿਛਾ ਕੇ ਰੱਖਤਾ। ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ, ਵਿਧਵਾ ਕਰਤੀਆਂ। ਮਹਿੰਦੀਆਂ ਦੇ ਰੰਗ ਨਹੀਂ ਸੁੱਕੇ ਸੀ ਤੇ ਚਿੱਟਾ ਕੌਣ ਕੌਣ ਵੇਚਦਾ ਸੀ? ਉਹੀ ਵੇਚ ਗਿਆ ਕੋਈ? ਇਹੀ ਸੀਗੇ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਇਹਨਾਂ ਦੀਆਂ ਆਪਦੀਆਂ ਗੱਡੀਆਂ ਚਿੱਟਾ ਜਾਂਦਾ ਹੁੰਦਾ ਸੀ ਤੇ ਨਾਕੇ ਤੇ ਪਹਿਲੀ ਇਨਫੋਰਮੇਸ਼ਨ ਪਹੁੰਚ ਜਾਂਦੀ ਸੀ, ਆਹ ਨੰਬਰ ਦੀ ਗੱਡੀ ਨਾ ਰੋਕਿਓ, ਇਹ 'ਚ ਸਮਾਨ ਜਾ ਰਿਹਾ ਹੈ, ਪੰਜਾਬੀਆਂ ਦਾ ਸਮਾਨ ਜਾ ਰਿਹਾ। ਜਦੋਂ ਅਸੀਂ ਕਰ ਕਰਾ ਕੇ ਕਾਗਜ਼ ਕੂਗਜ਼ੇ ਚੈੱਕ ਕੀਤੇ, ਕਾਗਜ਼ ਤਾਂ ਇਹਨਾਂ ਕੋਲੇ ਆਪਦੇ ਕੋਲ ਹੀ ਸੀ, ਕੀਤਾ ਸਾਰਾ ਪਤਾ ਕਰਾ ਕਰਾ ਕੇ ਜਦੋਂ ਜੜ੍ਹਾਂ ਤੱਕ ਪਹੁੰਚੇ, ਜਦੋਂ ਉਹ ਨਹੀਂ ਕਰਦੇ ਬੱਚੇ ਨੂੰ ਖਿਡੌਣੇ ਆਪਾਂ ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਜਾਂਦੀ ਹੈ ਪੈੜ, ਤਾਂ ਪੈੜ ਜਿੱਥੇ ਜਿੱਥੇ ਜਾਂਦੀ ਸੀ ਜਦੋਂ ਉੱਥੋਂ ਜਾ ਕੇ ਚੱਕ ਕੇ ਲਿਆਂਦੇ, ਜੇਲ੍ਹ 'ਚ ਕੀਤੇ, ਸਾਰੇ ਇਕੱਠੇ ਹੋ ਗਏ, ਸਾਰੇ ਇਕੱਠੇ ਹੋ ਗਏ। ਕੈਪਟਨ ਵੀ ਉਹਦੇ ਹੱਕ 'ਚ ਬੋਲ ਪਿਆ, ਚੰਨੀ ਵੀ ਉਹਦੇ ਹੱਕ 'ਚ, ਬਿੱਟੂ ਵੀ ਉਹਦੇ ਹੱਕ 'ਚ, ਖਹਿਰਾ ਵੀ ਉਹਦੇ ਹੱਕ 'ਚ, ਵੜਿੰਗ ਵੀ ਉਹਦੇ ਹੱਕ 'ਚ। ਕਹਿੰਦੇ ਬਹੁਤ ਧੱਕਾ ਹੋਇਆ ਜੀ, ਬਹੁਤ ਲੋਕਤੰਤਰ ਦਾ ਘਾਣ ਹੋਇਆ ਜੀ, ਇਹ ਮਜੀਠੀਆ ਅੰਦਰ ਕਰਤਾ, ਇਹ ਤਾਂ ਅਣਮਨੁੱਖੀ ਹੈ ਜੀ। ਅੱਛਾ, ਮੈਂ ਕਿਹਾ ਇਹੀ ਨੇ ਮਨੁੱਖ, ਅਸੀਂ ਤਾਂ ਡੰਗਰ ਹੀ ਆ ਫਿਰ, ਮਨੁੱਖ ਤਾਂ ਇਹੀ ਰਹਿ ਗਏ ਬਸ ਇਕੱਲੇ। ਹੱਦ ਹੈ, ਔਰ ਬੇਸ਼ਰਮੀ ਦੀ ਹੱਦ ਦੇਖੋ। ਚਲੋ ਫੜੇ ਗਏ, ਤੁਸੀਂ ਕੋਰਟ ਦੇ ਵਿੱਚ ਲੜ ਲਓ, ਕੋਰਟਾਂ ਤਾਂ ਹੁਣ ਸਾਡੇ ਅੰਡਰ ਨਹੀਂ ਹੈਗੀਆਂ ਨਾ, ਕੋਰਟਾਂ ਤਾਂ ਇੰਡੀਪੈਂਡੈਂਟ ਨੇ, ਜੱਜ ਜ਼ਮਾਨਤ ਦੇਵੇ ਨਾ ਦੇਵੇ, ਜੱਜ ਬਰੀ ਕਰ ਦੇ, ਤੁਸੀਂ ਲੜ ਲਓ ਕਿ ਆਪਦੇ ਭਾਈ ਰੱਖੋ ਵਕੀਲ ਆਪਦੇ, ਪਰ ਮੰਨਦੇ ਵੀ ਨਹੀਂ ਮੁਕਤਸਰ ਵਾਲਿਓ, ਮੰਨਦੇ ਵੀ ਨਹੀਂ। ਕੱਲ ਆ ਮੇਰੇ ਕੋਲੇ ਇਹਦੇ ਚ ਪਿਆ ਬਿਆਨ, ਬੀਬਾ ਜੀ ਬੋਲ ਰਹੇ ਨੇ, ਹਰਸਿਮਰਤ ਕੌਰ ਜੀ ਤਰਨ ਤਾਰਨ ਬੋਲ ਰਹੇ ਨੇ ਕਿਸੇ ਪਿੰਡ 'ਚ, ਕਹਿੰਦੇ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਪੰਜਾਬ 'ਚ ਕਿਸੇ ਨੂੰ ਚਿੱਟੇ ਦਾ ਨਾਂ ਵੀ ਨਹੀਂ ਪਤਾ ਹੁੰਦਾ ਸੀ। ਬਿਲਕੁਲ ਸਹੀ ਬੋਲ ਰਹੇ ਆ, ਉਦੋਂ ਚਿੱਟੇ ਨੂੰ ਮਜੀਠੀਆ ਕਹਿੰਦੇ ਹੁੰਦੇ ਸੀ। ਬਿਲਕੁਲ ਸਹੀ ਬੋਲਿਆ ਉਹਨੇ। ਹਾਂ, ਉਦੋਂ ਮਜੀਠੀਆ ਪੁੜੀ, ਮਜੀਠੀਆ ਟੀਕਾ, ਮਜੀਠੀਆ ਸਰਿੰਜ ਇਹ ਹੁੰਦੀ ਸੀ ਉਦੋਂ। ਉਦੋਂ ਚਿੱਟੇ ਦਾ ਨਾਂ ਕਦੋਂ ਜਾਣਦੇ ਸੀ? ਥੋੜਾ ਬਹੁਤ ਤਾਂ ਕੋਈ ਘਰੇ ਹੀ ਸਲਾਹ ਕਰਕੇ ਵਗ ਜਾਇਆ ਕਰੋ ਵੀ ਅੱਜ ਕਿਹੜਾ ਝੂਠ ਬੋਲਣਾ। ਐਡਾ ਬੁਰਾ ਹਾਲ ਹੈ ਨਾ। ਹੁਣ ਜਿਉਂ-ਜਿਉਂ ਤਰਨ ਤਾਰਨ ਦੀ ਇਲੈਕਸ਼ਨ ਨੇੜੇ ਆਈ ਜਾਂਦੀ ਹੈ, ਹੁਣ ਮੰਨੀ ਜਾਂਦੇ ਨੇ, ਚੱਲ ਕੋਈ ਗੱਲ ਨਹੀਂ, ਕਹਿੰਦੀ ਹਾਰ ਜਾਂਗੇ ਪਰ ਸਾਡੇ ਅਸੂਲ ਰਹਿਣਗੇ। ਲੈ ਹੁਣ ਹਾਰਨ ਤੇ ਤਾਂ ਆ ਗਏ, ਹੁਣ ਅਸੂਲ ਅਸੂਲ ਤਾਂ ਹੈ ਹੀ ਨਹੀਂ। ਉਹ ਕੋਈ ਬੰਦਾ ਸੀ ਪਿੰਡ 'ਚ, ਉਹ ਮੁੱਕਰ ਜਾਂਦਾ ਸੀ, ਕਿਸੇ ਨੂੰ ਜ਼ਮੀਨ ਠੇਕੇ ਤੇ ਦੇਣੀ ਸੀ, ਉਹ ਕਹਿੰਦਾ ਯਾਰ ਤੈਨੂੰ ਦੇ ਦਾਂਗੇ ਐਤਕੀ। ਕਹਿੰਦਾ ਲਿਖ ਲਿਖਾਓ ਕਰ ਲਈ, ਕਹਿੰਦਾ ਬਸ ਜ਼ਬਾਨ ਦੇਤੀ ਤੈਨੂੰ, ਚਾਲੀ ਹਜ਼ਾਰ ਰੁਪਇਆ ਕਿੱਲੇ ਦੇ ਤੈਨੂੰ ਦੇ ਦਾਂਗੇ, ਪੰਜਾਹ ਜਿੰਨਾ ਵੀ ਰੇਟ ਚੱਲਦਾ। ਉਹ ਦੂਜੇ ਨੂੰ ਕਹਿੰਦਾ ਯਾਰ, ਕਹਿੰਦਾ ਆਪਣਾ ਵਧੀਆ ਹੋ ਗਿਆ, ਆਪਾਂ ਦਸ ਕਿੱਲੇ ਕਹਿੰਦਾ ਜਮੇਰ ਵਾਲੇ ਲੈ ਲਏ। ਕਹਿੰਦਾ ਲਿਖ ਲਿਆ, ਉਹਨੂੰ ਪਤਾ ਸੀ ਜਮੇਰ ਦੇ ਸੁਭਾਅ ਬਾਰੇ। ਕਹਿੰਦਾ ਨਾ ਲਿਖਿਆ ਨਹੀਂ।